ਸਤਿ ਸ੍ਰੀ ਅਕਾਲ ਦੋਸਤੋ। ਦੋਸਤੋ, ਮੀਂਹ ਜਿਹੜਾ ਬਹੁਤ ਪੈ ਰਿਹਾ ਤੇ ਗੜੇ ਵੀ ਬਹੁਤ ਜ਼ਿਲ੍ਹਿਆਂ ਦੇ ਵਿੱਚ ਗੜੇ ਵੀ ਪੈ ਰਹੇ ਆ। ਤੇ ਦੱਸਿਓ ਕਮੈਂਟ ਕਰਕੇ ਵੀ ਕਿਹੜੇ ਕਿਹੜੇ ਜ਼ਿਲ੍ਹਿਆਂ ਦੇ ਵਿੱਚ ਗੜੇ ਸੀਗੇ ਤੇ ਮੀਂਹ ਸੀਗਾ। ਆਪਣੇ ਗੜੇ ਤਾਂ ਬਿਲਕੁਲ ਬਰੀਕ ਗੜੇ ਸੀਗੇ ਤੇ ਮੀਂਹ ਬਹੁਤ ਜ਼ਿਆਦਾ ਸੀਗਾ। ਪਾਣੀ ਤੁਹਾਨੂੰ ਦਿਖਾਉਣੇ ਆ। ਆਹ ਦੇਖੋ ਤੁਸੀਂ, ਸੜਕ ਦੇ ਉੱਪਰ ਬਿਲਕੁਲ ਪਾਣੀ ਪਾਣੀ ਹੋ ਗਿਆ। ਤੇ 5-7 ਮਿੰਟ ਹੋਇਆ ਹਜੇ ਮੀਂਹ ਪੈਂਦੇ ਨੂੰ। 4 ਵਜੇ ਮੀਂਹ ਆਇਆ ਸੀ ਤੇ 4:14 ਹੋ ਚੁੱਕੇ ਆ ਤੇ ਬਹੁਤ ਜਿਹੜਾ ਮੀਂਹ ਆ ਗਿਆ ਦੇਖੋ। ਤੇ ਇਹਦੇ ਨਾਲ ਨੁਕਸਾਨ ਜਿਹੜਾ ਬਹੁਤ ਹੋਣਾ, ਫਸਲਾਂ ਦਾ ਵੀ ਨੁਕਸਾਨ ਹੋ ਗਿਆ ਬਹੁਤ ਏਰੀਆ ਦੇ ਵਿੱਚ ਤਾਂ। ਜਿਵੇਂ ਆਪਣੇ ਨੇੜੇ ਆਪਣਾ ਪਿੰਡ ਜਲਾਲ ਆ ਤੇ ਜ਼ਿਲ੍ਹਾ ਬਠਿੰਡਾ ਦੇ ਨੇੜੇ ਆਪਣੇ ਭਗਤਾ ਭਾਈ ਪਿੰਡ ਦੇ ਵਿੱਚ ਗੜੇ ਬਹੁਤ ਸੀਗੇ ਤੇ ਗੜੇ ਇੱਥੇ ਵੀ ਆ ਰਹੇ ਆ ਬਰੀਕ ਬਰੀਕ। ਦੇਖੋ, ਤੁਹਾਨੂੰ ਹੋ ਸਕਦਾ ਦਿਖਾਈ ਦਿੰਦਾ ਹੋਵੇ। ਆਹ ਦੇਖੋ, ਇੱਧਰ ਬਹੁਤ ਗੜੇ ਆ ਦੇਖੋ। ਆਹ ਦੇਖੋ। ਬਈ ਇੱਧਰ ਲਾਈਵ ਆ ਗਿਆ ਦੋਸਤੋ YouTube ਤੇ YouTube। ਦੇਖੋ, ਬਹੁਤ ਤੇਜ਼ ਮੀਂਹ ਆ, ਬਹੁਤ ਜ਼ਿਆਦਾ ਮੀਂਹ ਆ ਤੇ ਬਹੁਤ ਨੁਕਸਾਨ ਹੋਣਾ ਇਹ ਮੀਂਹ ਦੇ ਨਾਲ ਫਸਲਾਂ ਦਾ। ਤੇ ਹੋਰ ਵੀ ਪਸ਼ੂਆਂ ਨੂੰ ਵੀ ਬਹੁਤ ਦਿੱਕਤ ਆਉਂਦੀ ਆ ਮੀਂਹ ਦੇ ਨਾਲ, ਗਿੱਲ ਦੇ ਨਾਲ ਦੁੱਧ ਵੀ ਘਟ ਜਾਂਦੀਆਂ। ਮੀਂਹ ਦਾ ਫਾਇਦੇ ਵੀ ਬਹੁਤ ਆ ਤੇ ਨੁਕਸਾਨ ਵੀ ਬਹੁਤ ਆ, ਕਿਉਂਕਿ ਜਿਵੇਂ ਹੁਣ ਬਿਲਕੁਲ ਫਸਲਾਂ ਵੀ ਪੱਕੀਆਂ ਹੋਈਆਂ ਤੇ ਹੁਣ ਨੁਕਸਾਨ ਹੀ ਨੁਕਸਾਨ ਆ ਗੜਿਆਂ ਦਾ। ਤੇ ਉਹ ਆਹ ਦੇਖੋ ਗੜੇ ਨਾ ਬਰੀਕ ਬਰੀਕ ਇਸ ਤਰ੍ਹਾਂ ਦੇ ਗੜੇ ਆ, ਇਹਦੇ ਵਿੱਚ ਪਾਣੀ ਦੇ ਵਿੱਚ ਨਾ ਖੁਰ ਜਾਂਦੇ ਆ। ਤੇ ਆਹ ਦੇਖ, ਸੜਕ ਤੇ ਬਿਲਕੁਲ ਪਾਣੀ ਪਾਣੀ ਹੋ ਚੁੱਕਿਆ ਦੇਖੋ। ਤੇ ਹਜੇ 14-15 ਮਿੰਟਾਂ ਦੇ ਵਿੱਚ ਇੰਨਾ ਪਾਣੀ ਹੋ ਗਿਆ। ਦੇਖੋ ਤੁਸੀਂ ਇੱਧਰ ਕਿੰਨਾ ਆਉਂਦਾ। ਆਹ ਦੇਖੋ, ਆਹ ਵੇਖੋ ਪਾਣੀ ਇੱਥੇ ਦੇਖੋ, ਇੱਥੇ ਪਤਾ ਲੱਗਦਾ ਕਿੰਨਾ ਇਕੱਠਾ ਹੋ ਕੇ ਪਾਣੀ ਆਇਆ। ਦੇਖ, ਆਹ ਦੇਖੋ ਇੱਥੇ ਪਾਣੀ ਕਿੰਨਾ।
ਬਸ ਕਰ ਰੱਬਾ, ਵਾਹਿਗੁਰੂ ਤੰਦਰੁਸਤੀਆਂ ਰੱਖੇ ਸਭ ਨੂੰ। ਹੁਣ ਘਟਿਆ ਥੋੜਾ ਜਿਹਾ ਮੀਂਹ, ਬਹੁਤ ਤੇਜ਼ ਮੀਂਹ ਸੀਗਾ। ਤੇ ਕਮੈਂਟ ਕਰਕੇ ਦੱਸਿਓ ਵੀਰੇ ਵੀ ਕਿਹੜੇ ਕਿਹੜੇ ਏਰੀਆਂ ਦੇ ਵਿੱਚ ਮੀਂਹ ਸੀਗਾ ਅੱਜ। ਦੇਖ ਸਕਦੇ ਹੋ ਤੁਸੀਂ ਅਜੇ ਵੀ ਪਰਨਾਲੇ ਬਿਲਕੁਲ ਫੁੱਲ ਚੱਲ ਰਹੇ ਆ ਦੇਖੋ। ਤੇ ਆਹ ਦੇਖੋ ਪਾਣੀ ਇੱਥੇ, ਆਹ ਦੇਖੋ ਪਾਣੀ ਆਉਂਦਾ ਇੱਧਰ ਸੜਕ ਤੋਂ ਪਾਣੀ, ਐਂ ਲੱਗਦਾ ਜਿਵੇਂ ਸੂਆ ਟੁੱਟਿਆ ਹੁੰਦਾ ਚੰਗਾ ਨਹਿਰ, ਇਸ ਤਰ੍ਹਾਂ ਦਾ ਪਾਣੀ ਆਉਂਦਾ ਵੇਖੋ। ਚਲੋ ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਸਾਰੇ ਭਰਾਵਾਂ ਦਾ ਲਾਈਵ 'ਚ ਜੁੜਨ ਲਈ।